ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਮਾਨ ਸਰਕਾਰ ਤੇ ਬਰੇ ਨੇ ਰਾਜਾ ਵੜਿੰਗ ਨੇ ਇਲਜ਼ਾਮ ਲਗਾਇਆ ਕਿ ਕਾਂਗਰਸੀ ਕੁਲਬੀਰ ਜ਼ੀਰਾ ਦੇ ਖਿਲਾਫ ਗਲਤ ਕੇਸ ਸਰਜ ਕੀਤਾ ਗਿਆ ਇਸ ਦੇ ਨਾਲ ਹੀ ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਇਨਸਾਫ ਨਾ ਦਿੱਤਾ ਗਿਆ ਤਾਂ ਉਹ ਐਸਐਸਪੀ ਦਫ਼ਤਰ ਬਾਹਰ ਤਰਨਾ ਦੇਣਗੇ ਮੈਂ ਇਸ ਕਰਕੇ ਆਇਆ ਅੱਜ ਜ਼ੀਰੇ ਕਿਉਂਕਿ ਕੁਲਬੀਰ ਸਿੰਘ ਜ਼ੀਰਾ ਤੇ ਸਰਕਾਰ ਨੇ 307 ਦਾ ਮੁਕੱਦਮਾ ਦਰਜ ਕਰਤਾ ਹੈ ਔਰ ਬਿਨਾ ਕਿਸੇ ਗਲਤੋ ਬਿਨਾ ਕਿਸੇ ਵਜ੍ਹਾ ਦੱਖੀ ਦੋ ਚਾਰ ਵਾਰ ਮੇਰੀ ਐਸਐਸਪੀ ਸਹਿਬਾਨ ਨਾਲ ਗੱਲ ਹੋਈ ਹੈ ਉਹਨਾਂ ਨੇ ਕਿਹਾ ਕਿ ਅਸੀਂ ਹੁਣ ਮੈਰਿਟ ਕਰਾਂਗੇ ਪਰਚਾ ਦਰਜ ਕਰਤਾ ਜਿਹੜਾ ਕੰਟੈਸਟੈਂਟ ਕੈਂਡੀਡੇਟ ਸੀਗਾ ਕੋਈ ਪ੍ਰੂਫ ਨਹੀਂ ਹੈ ਪੁਲਿਸ ਕੋਲ ਕੋਈ ਸਬੂਤ ਨਹੀਂ ਹੈ ਇਸ ਦੇ ਬਾਵਜੂਦ ਵੀ ਪਰਚਾ ਦਰਜ ਕੋਈ ਘਟਨਾ ਹੋਈ ਪੁਰਾ ਪਰਚਾ ਦਰਜ ਕਰਨਾ ਪਹਿਲਾਂ ਗਲਤਾਂ ਪੁੱਛ ਪ੍ਰਤੀਤ ਕਰਕੇ ਕਰਨਾ ਚਾਹੀਦਾ ਕਿ ਬੰਦਾ ਉਥੇ ਇਨਵੋਲਵਮੈਂਟs ਸੀਗਾ ਜਾਂ ਕੁਲਬੀਰ ਸੀਗਾ ਉਥੇ ਕਿ ਨਹੀਂ ਸੀਗਾ ਉਥੇ ਹੈ ਹੀ ਨਹੀਂ ਸੀ ਕੁਲਬੀਰ ਹੁਣ ਤੁਸੀਂ ਪਰਚਾ ਦਰਜ ਕਰਕੇ ਕਹਿੰਦੇ ਕਿ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਹੁਣ ਮੈਰਿਟ ਬਿਲਕੁਲ ਠੀਕ ਹੈ ਲੇਕਿਨ ਪੁਲਿਸੇ تھے ਜਿਹੜੇ ਲਾਏ ਐ ਐਸਐਚਓ ਕੋਈ ਡੀਐਸਪੀ ਉਹ ਗੇੜੇ ਕੱਢਦੇ ਨੇ ਬਾਹਰ ਜਾਣ ਪੁੱਜ ਕੇ ਦਬਾਅ ਬਣਾਉਂਦੇ ਨੇ ਐਦਾਂ ਪੁਲਿਸ ਤੋਂ ਅਸੀਂ ਡਰਨ ਵਾਲੇ ਨਹੀਂ ਐ ਕਿਉਂਕਿ ਬਿਲਕੁਲ ਅਸੀਂ ਸੱਚੀ ਹਾਂ ਦੂਸਰਾ ਪੁਆਇੰਟ ਸਾਡੀ ਕਾਰ ਸਾੜ ਦਿੱਤੀ ਗਈ ਸਾਡਾ ਬੰਦਾ ਅੱਧਾ ਸੜ ਗਿਆ ਹਸਪਤਾਲ ਜੇਰੇ ਇਲਾਜ ਹੈ ਪੁਲਿਸ ਨੇ ਰਿਪੋਰਟ ਦਰਜ ਕੀਤੀ ਹੋਰੀ ਜਦਕਿ ਜਿਹੜਾ ਬੰਦੇ ਦੀ ਇੱਕ ਨਵਕਾਰ ਬਿਲਕੁਲ ਜਲਾ ਦਿੱਤੀ ਗਈ ਔਰ ਬੰਦੇ ਨੂੰ ਹਸਪਤਾਲ ਜੇਰੇ ਇਲਾਜ ਨੇ ਬੰਦਾ ਸੜ ਗਿਆ ਕੀ ਹੋਰ ਮਕਦਮਾ ਨਹੀਂ ਦਰਜ ਕਰਨਾ ਬੰਦਾ ਅਸੀਂ ਇਹ ਕਹਿੰਦੇ ਕਿ ਮਕਦਮਾ ਕਰ ਜੋ ਦੂਜਾ ਮਕਦਮਾ ਵੀ ਦਰਜ ਕਰੋ ਤਾਂ ਜੋ ਫੇਰ ਇਨਕੁਆਰੀ ਹੋ ਸਕੇ ਤੁਸੀਂ ਹੋਰ ਵੀ ਇਨਕੁਆਰੀ ਕਰ ਲਓ ਇਹ ਤੁਹਾਨੂੰ ਲੱਗਦਾ ਹੈ ਕਿ ਹੋਰੇ ਜ ਕੋਈ ਮੈਲਾ ਫਾਇੰਡ ਹੈ ਉਹ ਵੀ ਸਹੀ ਲੋਕਾਂ ਦੇ ਸਾਹਮਣੇ ਤੱਕ ਦੱਸੋ মিডিਆ ਦੇ ਸਾਹਮਣੇ ਦੱਸੋ ਔਰ ਇਹਦਾ ਵੀ ਮਕਦਮਾ ਦਰਜ ਕੀਤਾ ਤੁਸੀਂ ਸੱਟ ਬਣਾਓ ਤੇ ਇਹਦਾ ਜਿਹੜਾ इनकुआरी करो कि जो है ने, पर जे, जे सामू कोई, तो कोई न्याय ना मिलिया तो फिर एस एस पी बार धरना लिया ये बिलकुल धक्का नहीं चलेगा सरकार मतलब है कि मर्जी चक के परचा दे दू ਸੋ ਮੈਂ ਬੇਨਤੀ ਕਰਨੀ ਚਾਹ ਰਹਾ ਹਾਂ ਪੁਲਿਸ ਮੈਕਮੇ ਨੂੰ ਔਰ ਮੈਨੂੰ ਪੂਰੇ ਨੇ ਉਮੀਦ ਹੈ ਕਿ ਇਥੋਂ ਦੇ ਜਿਹੜੇ ਐਸਐਸਪੀ ਹੈ ਉਹ ਸਾਨੂੰ ਜਸਟਿਸ ਦੇਣਗੇ ਲੇਕਿਨ ਹਜੇ ਹਜੇ ਤੱਕ ਤਾਂ ਜਿਹੜੀ ਉਹ ਐਫਆਈਆਰ ਦਰਜ ਨਹੀਂ ਹੋਈ ਜਿਹਦੇ ਵਿੱਚ ਮੈਨੂੰ ਲੱਗਦਾ ਹੈ ਕਿ ਸਰਕਾਰ ਦਾ ਦਬਾਅ ਹੈ ਪੁਲਿਸ ਕੋਈ ਕਿਹਾ ਜਾ ਰਿਹਾ ਹੈ ਕਿ ਐਫਆਈਆਰ ਨਾ ਦਰਜ ਕੀਤੀ ਜਾਏ ਪਰ ਜੇ ਐਫਆਈਆਰ ਦਰਜ ਨਾ ਹੋਈ ਔਰ ਮੁਕੰਮਲ ਇਨਕੁਆਇਰੀ ਨਾ ਹੋਈ ਤਾਂ ਸਹੀ ਐਸਐਸਪੀ ਸਾਬ ਦੇ ਬਾਅਦ ਚੱਲਣਾ ਰਿਹਾ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ